ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰੂ ਪਿਆਰਿਓ, ਈਸਾਈ ਭਾਈਚਾਰੇ ਦੇ ਲੋਕ ਪੰਜਾਬ ਵਿੱਚ ਵੱਡੀਆਂ ਵੱਡੀਆਂ ਸਟੇਜਾਂ ਲਗਾ ਕੇ ਜਾਂ ਲੋਕਾਂ ਦੇ ਘਰਾਂ 'ਚ ਜਾ ਕੇ ਛੋਟੇ ਛੋਟੇ ਪੈਂਪਲੇਟ ਬਣਾ ਕੇ ਤੇ ਉਹ ਲੋਕਾਂ ਦੇ ਘਰਾਂ 'ਚ ਵੰਡ ਰਹੇ ਆ, ਜਾਂ ਪੈ ਪੋਸਟਰ ਬਣਾ ਕੇ ਆਪਣੇ ਪ੍ਰੋਗਰਾਮਾਂ ਦੇ, ਸਮਾਗਮਾਂ ਦੇ ਉਹ ਕੰਧਾਂ 'ਤੇ, ਦੀਵਾਰਾਂ 'ਤੇ, ਸੜਕਾਂ 'ਤੇ ਕਿਤੇ ਵੀ ਲਗਾਈ ਜਾ ਰਹੇ ਆ ਫਲੈਕਸ ਬੋਰਡ ਲਗਾ ਕੇ। ਤੇ ਆਹ ਹੁਣ ਇੱਕ ਨਵੀਂ ਵੀਡੀਓ ਇੱਕ ਸਾਹਮਣੇ ਆਈ ਸੀ, ਕੋਈ ਬੀਬੀਆਂ ਇੱਕ ਦੋ ਉਹ ਬੱਸ ਦੇ ਵਿੱਚ ਆਪਣੇ ਧਰਮ ਦਾ ਪ੍ਰਚਾਰ ਕਰ ਰਹੀਆਂ ਤੇ ਬਹੁਤ ਸਾਰੇ ਲੋਕ ਉਹਨਾਂ ਨੂੰ ਮਾੜਾ ਚੰਗਾ ਵੀ ਬੋਲ ਰਹੇ ਸੀ ਤੇ ਕੁਝ ਲੋਕ ਹੱਸ ਵੀ ਰਹੇ ਸੀ। ਗੱਲ ਹੱਸਣ ਵਾਲੀ ਨਹੀਂ ਗੁਰੂ ਪਿਆਰਿਓ, ਗੱਲ ਇਹ ਹੈ ਕਿ ਉਹਨਾਂ ਦੇ ਈਸਾਈ ਪਾਸਟਰਾਂ ਨੇ, ਉਹਨਾਂ ਦੇ ਆਗੂਆਂ ਨੇ ਆਮ ਲੋਕਾਂ ਵਿੱਚ ਇੱਕ ਇਹੋ ਜਿਹੀ ਇੱਕ ਸਪਿਰਿਟ ਭਰ ਦਿੱਤੀ ਆ ਕਿ ਉਹ ਆਮ ਲੋਕਾਂ ਨੂੰ ਉਹਨਾਂ ਨੇ ਪ੍ਰਚਾਰਕ ਬਣਾ ਦਿੱਤਾ ਆ। ਉਹਨਾਂ ਦਾ ਪ੍ਰਚਾਰਕ ਘਰ ਘਰ ਵਿੱਚ ਆ, ਉਹ ਕੋਈ ਉਹਨਾਂ ਕੋਲ ਪੈਸੇ ਨਹੀਂ ਲੈ ਰਹੇ, ਉਹ ਕੋਈ ਉਹਨਾਂ ਕੋਲ ਕਹਿ ਰਹੀ ਹੈ ਵੀ ਉਹ ਫ੍ਰੀ ਫੰਡ 'ਚ ਉਹਨਾਂ ਦਾ ਪ੍ਰਚਾਰ ਕਰੀ ਜਾ ਰਹੇ ਆ। ਤੇ ਅਸੀਂ ਕਹਿੰਦੇ ਵੀ ਉਹ ਅਸੀਂ ਹੱਸਦੇ ਪਏ ਵੀ ਲਓ ਜੀ ਬੱਸਾਂ 'ਚ ਵੀ ਕੰਮ ਸ਼ੁਰੂ ਹੋ ਗਿਆ। ਉਹ ਭਰਾਵੋ, ਉਹ ਆਪਣੇ ਧਰਮ ਨੂੰ ਜਿੱਦਾਂ ਮਰਜ਼ੀ ਆ ਸਮਰਪਿਤ ਆ, ਦਿਲੋਂ ਸਮਰਪਿਤ ਆ ਉਹ ਲੋਕ। ਪਰ ਆਪਣਾ ਵੇਖਿਆ ਜਾਵੇ ਸਿੱਖੀ, ਸਿੱਖ ਜਿਹੜੇ ਲੋਕ ਸਿੱਖ ਆ, ਇਹ ਕੀ ਕਰ ਰਹੇ ਆ? ਪ੍ਰਚਾਰ ਹੋ ਰਿਹਾ ਆ ਤੇ ਉਹ ਬੜੇ ਨੀਵੇਂ ਪੱਧਰ ਦਾ ਆ, ਬੜੇ ਛੋਟੇ ਪੱਧਰ ਦਾ ਆ। ਲੋਕਾਂ ਤੱਕ ਉਹ ਗੁਰਬਾਣੀ ਦਾ ਪ੍ਰਚਾਰ, ਇਤਿਹਾਸ ਦਾ, ਸੱਚੇ ਇਤਿਹਾਸ ਦਾ ਪ੍ਰਚਾਰ ਲੋਕਾਂ ਦੇ ਘਰਾਂ ਤੱਕ, ਲੋਕਾਂ ਦੇ ਬੱਚਿਆਂ ਤੱਕ, ਲੋਕਾਂ ਦੇ ਕੰਨਾਂ ਤੱਕ ਨਹੀਂ ਪਹੁੰਚ ਰਿਹਾ। ਪਹੁੰਚ ਰਿਹਾ ਚਮਤਕਾਰ, ਅੰਧ ਵਿਸ਼ਵਾਸ, ਕਰਮਕਾਂਡ, ਜਾਤ ਪਾਤ ਇਹ ਪਹੁੰਚ ਰਹੀ ਆ ਬਸ ਵੀ ਤੁਹਾਡੀ ਜਾਤ ਦਾ ਗੁਰੂ ਆਹੇ, ਤੁਹਾਡੀ ਜਾਤ ਦਾ ਸ਼ਹੀਦ ਆਹੇ। ਤਾਂ ਲੋਕਾਂ ਨੂੰ ਵੰਡਿਆ ਜਾ ਰਿਹਾ ਜਾਤਾਂ ਪਾਤਾਂ ਵਿੱਚ, ਪਖੰਡਾਂ ਵਿੱਚ ਸੁੱਟਿਆ ਜਾ ਰਿਹਾ, ਚਮਤਕਾਰਾਂ ਵਿੱਚ ਲੋਕਾਂ ਨੂੰ ਗ੍ਰਸਤ ਕੀਤਾ ਜਾ ਰਿਹਾ। ਤੇ ਉੱਤੋਂ ਬੜੀ ਵੱਡੀ ਗੱਲ ਹੈ ਇੱਕ ਜਿਹੜੀ ਵੀ ਮਾੜੀ ਗੱਲ ਹੈ ਜਿਹੜੀ ਵੀ ਜਿਹੜੇ ਲੋਕ ਖੁਦ ਨੂੰ ਖਾਲਿਸਤਾਨੀ ਸਮਝਦੇ ਆ ਜਾਂ ਅਖਵਾਉਂਦੇ ਆ, ਜਿਨ੍ਹਾਂ ਨੇ ਦੀਪ ਸਿੱਧੂ ਦੀਆਂ, ਭਾਈ ਅੰਮ੍ਰਿਤਪਾਲ ਦੀਆਂ ਜਾਂ ਭਿੰਡਰਾਂ ਵਾਲਿਆਂ ਦੀਆਂ ਫੋਟੋਆਂ ਲਾਈਆਂ ਹੁੰਦੀਆਂ ਆਪਣੀਆਂ ਆਈਡੀਆਂ 'ਤੇ, ਤੇ ਉਹ ਸ਼ਰੇਆਮ ਲੋਕਾਂ ਨੂੰ ਗੰਦੀਆਂ ਗੰਦੀਆਂ ਗਾਲਾਂ ਕੱਢ ਰਹੇ ਹੁੰਦੇ ਆ। ਕਿਸੇ ਨੂੰ ਉਹਦੇ ਮੈਸੇਂਜਰ 'ਤੇ ਜਾ ਕੇ ਇਨਬਾਕਸ 'ਚ ਗਾਲਾਂ ਕੱਢ ਰਹੇ ਹੁੰਦੇ ਆ, ਜਾਂ ਕਿਸੇ ਨੂੰ ਕਿਸੇ ਦੀ ਪੋਸਟ 'ਤੇ ਜਾ ਕੇ ਮਾਵਾਂ ਭੈਣਾਂ ਦੀਆਂ ਗੰਦੀਆਂ ਗਾਲਾਂ ਕੱਢ ਰਹੇ ਹੁੰਦੇ ਆ। ਹੁਣ ਵੇਖਣ ਵਾਲੀ ਗੁਰੂ ਪਿਆਰਿਓ ਗੱਲ ਇੱਥੇ ਇਹ ਆ ਕਿ ਤੁਸੀਂ ਜਿਨ੍ਹਾਂ ਦੀਆਂ ਫੋਟੋਆਂ ਲਾਈਆਂ, ਕੀ ਉਹਨਾਂ ਦੀ ਵਿਚਾਰਧਾਰਾ ਇਹ ਸੀ ਕਿ ਲੋਕਾਂ ਨੂੰ ਗਾਲਾਂ ਕੱਢੋ? ਉਹ ਭਰਾਵੋ, ਥੋੜ੍ਹੀ ਬਹੁਤੀ ਸ਼ਰਮ ਕਰੋ। ਆਹ ਇੱਕ ਵੀਡੀਓ ਵਾਇਰਲ ਹੋ ਰਹੀ ਆ, ਕੋਈ ਅੰਮ੍ਰਿਤਪਾਲ ਦੇ ਸਾਥੀ ਆ, ਉਹ ਆ ਬਾਣਾ ਪਾਇਆ ਉਹਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ, ਤੇ ਉਹ ਆਪਣੇ ਮਾਂ ਪਿਓ ਨਾਲ ਕੁੱਟਮਾਰ ਕਰ ਰਿਹਾ ਤੇ ਉਹ ਵੀਡੀਓ ਵਾਇਰਲ ਹੋ ਰਹੀ ਆ।
ਉਹ ਭਰਾਵੋ, ਜੇਕਰ ਸਾਨੂੰ ਨਹੀਂ ਪਤਾ ਵੀ ਉਹਦੇ ਮਾਂ ਪਿਓ ਗਲਤ ਹੀ ਕਿ ਸਹੀ, ਕੀ ਮਸਲਾ ਕੀ ਨਹੀਂ, ਪਰ ਜੇਕਰ ਗਲਤ ਵੀ ਹੈ ਤੇ ਕੋਈ ਬਹਿ ਕੇ ਮਸਲਾ ਹੋ ਸਕਦਾ ਆ, ਸੌ ਗੱਲਾਂ ਹੋ ਸਕਦੀਆਂ ਆ, ਪਰ ਇੱਦਾਂ ਹੱਥ ਚੁੱਕਣਾ ਮਹਾਂ ਮੂਰਖਾਂ ਵਾਲੀ ਗੱਲ ਆ। ਤੇ ਇੱਕ ਜਿਹੜਾ ਇਹ ਬਾਣਾ ਆ, ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਆ। ਉਹ ਭਰਾਵੋ, ਇਹਨੂੰ ਤਾਰ ਤਾਰ ਨਾ ਕਰੋ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ, ਮਾੜੀ ਮੋਟੀ ਸ਼ਰਮ ਕਰ ਲਓ। ਤੁਹਾਡੇ ਕਰਕੇ ਹੀ ਲੋਕ ਸਿੱਖਾਂ ਨੂੰ ਅੱਜ ਗੁੰਡਾਗਰਦੀ ਦਾ ਖਿਤਾਬ ਦੇ ਰਹੇ ਆ। ਸਿੱਖਾਂ ਨੂੰ, ਬਾਣੇ ਵਾਲਿਆਂ ਨੂੰ ਲੋਕੀ ਗੁੰਡੇ ਕਹਿੰਦੇ ਆ, ਕਿਉਂਕਿ ਤੁਸੀਂ ਲੋਕਾਂ ਨੇ ਬਾਣੇ ਦਾ ਦੁਰਉਪਯੋਗ ਕਰਨਾ ਸ਼ੁਰੂ ਕਰ ਦਿੱਤਾ। ਚੰਗੇ ਵੀ ਹੈਗੇ, ਵੇਖੋ ਚੰਗੇ ਕਿੰਨੇ ਲੋਕ ਆ ਜਿਹੜੇ ਬਾਣਾ ਪਾ ਕੇ ਲੋਕਾਂ ਦੀ ਸੇਵਾ ਕਰਦੇ ਆ, ਲੋਕਾਂ ਵਿੱਚ ਪਿਆਰ ਵੰਡਦੇ ਆ, ਲੋਕਾਂ 'ਚ ਬਾਣੀ ਦਾ ਪ੍ਰਚਾਰ ਕਰਦੇ ਆ। ਉਹਨਾਂ ਤੋਂ ਸਿੱਖਿਆ ਲੈ ਲਓ ਭਰਾਵੋ, ਸਿੱਖੀ ਨੂੰ ਨਿਘਾਰ ਵੱਲ ਨਾ ਲੈ ਕੇ ਜਾਓ। ਜੇ ਤੁਸੀਂ ਕੁਝ ਵੀ ਜੇ ਸਿੱਖੀ ਨੂੰ ਕਿਤੇ ਗਾਂਹ ਨਹੀਂ ਲੈ ਜਾ ਸਕਦੇ ਤੇ ਉਹਨੂੰ ਪਛਾਣ ਵੀ ਨਾ ਕਰੋ। ਇਹ ਨਾ ਸੋਚੋ ਵੀ ਤੁਸੀਂ ਕਿਸੇ ਨੂੰ ਕੁਝ ਕਰ ਦਿੱਤਾ ਜਾਂ ਕੁੱਟਮਾਰ ਕਰਤੀ, ਤੁਸੀਂ ਗੁੰਡਾਗਰਦੀ ਕਰਤੀ, ਤੁਸੀਂ ਕਿਸੇ ਤੋਂ ਲਾਭ ਲੈ ਲਿਆ ਇੱਦਾਂ ਕਰਕੇ, ਉਹਦੇ 'ਚ ਤੁਹਾਡਾ ਨਾਂ ਨਹੀਂ ਲੱਗ ਰਿਹਾ, ਉਹਦੇ 'ਚ ਸਿੱਖ ਦਾ ਲੱਗ ਰਿਹਾ, ਨਿਹੰਗ ਸਿੰਘ ਦਾ ਲੱਗ ਰਿਹਾ, ਕਿਉਂਕਿ ਤੁਸੀਂ ਬਾਣਾ ਪਾਇਆ ਨਿਹੰਗ ਸਿੰਘਾਂ ਦਾ। ਇਸ ਕਰਕੇ ਮੇਰੀ ਇਹੋ ਜਿਹੇ ਵੀਰਾਂ ਭੈਣਾਂ ਭਰਾਵਾਂ ਦੇ ਅੱਗੇ ਬੇਨਤੀ ਆ ਭਰਾਵੋ, ਕੋਈ ਵੀ ਗਲਤ ਕੰਮ ਕਰਨ ਲੱਗਿਆ ਆਪਣੇ ਸਰੂਪ ਵੱਲ, ਆਪਣੇ ਬਾਣੇ ਵੱਲ ਜ਼ਰੂਰ ਵੇਖਿਆ ਕਰੋ ਕਿ ਇਹ ਬਾਣਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਦਿੱਤੀ ਹੋਈ ਬੜੀ ਵੱਡਮੁੱਲੀ ਦਾਤ ਆ, ਇਹਨੂੰ ਆਪਾਂ ਦਾਗ ਨਾ ਲਾਈਏ, ਨਾ ਥਾਂ ਥਾਂ ਤੇ ਬਦਨਾਮੀ ਕਰਾਈਏ। ਸੋ ਗੁਰੂ ਪਿਆਰਿਓ, ਇੰਨੇ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੱਸ ਦੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਪਿਆਰਿਓ।